ਸੂਬਾ ਸਰਕਾਰ ਵੱਲੋਂ ਨਿੱਜੀ ਹਸਪਤਾਲਾਂ ਨੂੰ ਸਪਲਾਈ ਕੀਤੇ ਗਏ corona vaccine ਦਾ ਮਾਮਲਾ ਗਰਮਾਉਣ ਤੋਂ ਬਾਅਦ ਮੁੱਖ ਮੰਤਰੀ ਦੇ ਨਿਰਦੇਸ਼ਾਂ ਤੇ ਸਿਹਤ ਵਿਭਾਗ ਵੱਲੋਂ ਜ਼ਿਲ੍ਹਾ Ludhiana ਵਿੱਚ ਇੱਕ ਨਿੱਜੀ ਹਸਪਤਾਲ ਨੂੰ ਭੇਜੀਆਂ ਡੋਜ਼ ਵਾਪਸ ਮੰਗਵਾ ਲਈਆਂ ਗਈਆਂ ਨੇ। ਜਦਕਿ ਕਰੋਨਾ ਮਹਾਮਾਰੀ ਖਿਲਾਫ ਲੜਾਈ ਦੇ ਵਿੱਚ Ludhiana ਜ਼ਿਲ੍ਹੇ ਦੇ ਵਿੱਚ ਕੋਵੀਸ਼ੀਲਡ ਅਤੇ ਕੋਵੈਕਸੀਨ ਦੇ ਕੁੱਲ ਕਰੀਬ ਅਠਾਈ ਹਜ਼ਾਰ ਡੋਜ਼ ਸਟਾਕ ਦੇ ਵਿੱਚ ਪਏ ਨੇ, ਜਿਨ੍ਹਾਂ ਦੇ ਇੰਜੈਕਸ਼ਨ ਲਗਵਾਏ ਜਾ ਰਹੇ ਨੇ। ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਪੁਨੀਤ ਜੁਨੇਜਾ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ।
ਜਿਹੜਾ ਮੇਰੇ ਕੋਲ ਇਸ ਵੇਲੇ ਕੋਵਿਡ ਵੈਕਸੀਨੇਸ਼ਨ ਦਾ ਸਟਾਕ ਹੈ, ਉਹ ਮੇਰੇ ਕੋਲ ਇਸ ਵੇਲੇ ਐਡਿਕੁਏਟ ਕੁਆਂਟੀਟੀ ਦੇ ਵਿੱਚ ਪਿਆ। ਪੰਤਾਲੀ ਪਲੱਸ ਵਾਸਤੇ ਸਾਨੂੰ ਸਟੇਟ ਤੋਂ ਪਰਸੋਂ ਪੱਚੀ ਹਜ਼ਾਰ ਡੋਜ਼ ਮਿਲੀ ਸੀਗੀ, ਜਿਹਦੇ ਚੋਂ ਮੇਰੇ ਕੋਲ ਅੱਜ ਵਰਕਿੰਗ ਵਾਸਤੇ ਤਕਰੀਬਨ ਸੋਲਾਂ ਹਜ਼ਾਰ ਦਾ ਸਟਾਕ ਪਿਆ ਹੈ।
ਜੀ।
ਤੇ ਮੇਰੀਆਂ ਟੀਮਸ ਅੱਜ ਅਸੀਂ ਇੱਕ ਸੌ ਪੰਜਾਹ ਦੇ ਕਰੀਬ ਸੈਸ਼ਨ ਪਲਾਨ ਕੀਤੇ ਹੋਏ, ਜਿਹੜੀਆਂ ਟੀਮਸ ਵਰਕ ਪਿੰਡ ਹਰੇਕ ਥਾਂ 'ਤੇ ਜਾ ਕੇ ਉਹਦਾ ਟੀਕਾਕਰਨ ਕਰ ਰਹੀਆਂ।
ਜੀ ਸਰ।
ਮੇਰੇ ਕੋਲ ਇਹ ਕੋਵੀਸ਼ੀਲਡ ਦਾ ਸਟਾਕ ਹੈ, ਕੋਵੈਕਸੀਨ ਦਾ ਸਟਾਕ ਵੀ ਮੇਰੇ ਕੋਲ ਬਾਰਾਂ ਹਜ਼ਾਰ ਦੇ ਕਰੀਬ ਡੋਜ਼ ਹੈਗੀ ਹੈ। ਉਹ ਸੈਕਿੰਡ ਡੋਜ਼ ਵਾਸਤੇ ਸਾਡੇ ਬੈਨੀਫੀਸ਼ੀਅਰੀ ਪਏ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਯੂਜ਼ ਕਰ ਰਹੇ
ਅਰਾਊਂਡ ਅਬਾਊਟ ਸਰ ਕਿੰਨੇ ਕੁ ਪਬਲਿਕ ਕਵਰ ਹੋ ਚੁੱਕੀ ਹੈ ਤੁਹਾਡੇ ਹਿਸਾਬ ਨਾਲ
ਹਾਂ। ਜੇ ਅਸੀਂ ਪਹਿਲੀ ਤੇ ਦੂਜੀ ਡੋਜ਼ ਮਿਲਾ ਕੇ ਚੱਲੀਏ ਤਾਂ ਤਕਰੀਬਨ ਸਵਾ ਸੱਤ ਲੱਖ ਲੋਕ ਅਸੀਂ ਕਵਰ ਕਰ ਚੁੱਕੇ ਤੇ ਇਸ ਤੋਂ ਇਲਾਵਾ ਇੱਕ ਲੱਖ ਦਸ ਹਜ਼ਾਰ ਦੇ ਕਰੀਬ ਅਸੀਂ ਅਠਾਰਾਂ ਤੋਂ ਚੁਤਾਲੀ ਵਾਲੇ ਵੀ ਕਵਰ ਕਰ ਚੁੱਕੇ ਹਾਂ।
ਜੀ। ਓਕੇ ਸਰ, ਗਈ ਸੀ ਸਟਾਕ ਉਹਨੂੰ ਵਾਪਸ ਮੰਗਾਇਆ, ਕਿੰਨੇ ਕੁ ਸਰ ਪ੍ਰਾਈਵੇਟ ਹਸਪਤਾਲ Ludhiana ਸਟਾਕ ਗਿਆ?
ਲੁਧਿਆਣੇ ਜ਼ਿਲ੍ਹੇ ਵਿੱਚ ਅਸੀਂ ਸਿਰਫ ਇੱਕ ਪ੍ਰਾਈਵੇਟ ਹਸਪੀਟਲ ਨੂੰ ਦਿੱਤਾ ਸੀਗਾ, ਜਿਹੜਾ ਸਟੇਟ ਤੋਂ ਪ੍ਰੋਕਿਉਰ ਕੀਤਾ ਗਿਆ ਸੀ। ਉਹ ਅਸੀਂ ਵੈਕਸੀਨ ਵਾਪਸ ਮੰਗਾ ਲਈ ਤੇ ਹਦਾਇਤਾਂ ਮੁਤਾਬਕ ਉਹਨੂੰ ਅਸੀਂ ਵਾਪਸ ਲੈ ਲਿਆ।
ਜੀ। ਕਿੰਨੀ ਕੁ ਸਰ ਵੈਕਸੀਨ ਹੋਣੀ ਹੈ ਤਾਂ ਸਰ?
ਉਹਨਾਂ ਨੇ ਸੌ ਵਾਇਲ ਲਿੱਤੀਆਂ ਸੀਗੀਆਂ, ਤਿਰਾਨਵੇਂ ਵਾਇਲ ਸਾਡੇ ਕੋਲ ਵਾਪਸ ਆ ਗਈਆਂ।
ਠੀਕ।
Ludhiana ਤੋਂ bureau report, S M Z news.